ਤਰਨਤਾਰਨ ਦੀ ਜਿਮਨੀ ਚੌਂਕ ਆਵਾਜ਼ ਮੀ ਪਾਰਟੀ ਦੇ ਫੁੱਲ ਨੂੰ ਜਿੱਤ ਲਈ ਗਈ ਹੈ ਇਸ ਮਗੋਂ ਪਟਿਆਲਾ ਦੇ ਵਿੱਚ ਆਵਾਜ਼ ਮੀ ਪਾਰਟੀ ਦੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਤੇ ਵਿਧਾਇਕ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਦੀ ਟੀਮ ਦੇ ਫੁੱਲ ਨੂੰ ਜਸ਼ਨ ਮਨਾਇਆ ਗਿਆ। ਉਹ ਕਿ ਆਵਾਜ਼ ਮੀ ਪਾਰਟੀ ਦੇ ਵੱਕਪ ਲੀਡਰ ਅਤੇ ਵਰਕਰ ਮੌਜੂਦ ਰਹੇ। ਸਭ ਤੋਂ ਪਹਿਲਾਂ ਨਹਿਰੂ ਗੇਟ ਇਕੱਠੇ ਹੋ ਕੇ ਪਟਿਆਲਾ ਸ਼ਹਿਰ ਦਾ ਇੱਕ ਰੈਲੀ ਦੇ ਰੂਪ ਦੇ ਵਿੱਚ ਚੱਕਰ ਲਗਾਇਆ ਗਿਆ। ਤਾਂ ਗਾਂਧੀ ਚੌਂਕ ਦੇ ਵਿੱਚ ਆਤਿਸ਼ਬਾਜ਼ੀ ਕੀਤੀ ਹੈ। ਤਾਂ ਗੱਲਬਾਤ ਕਰਦੇ ਹੋ ਮਾਰਕੀਟ ਕਮੇਟੀ ਪਟਿਆਲਾ ਦੇ ਚੇਅਰਮੈਨ ਮਾਲਿਕ ਮਹਿਤਾ ਨੇ ਕਿਹਾ ਇਸ਼ਾਰੀ ਕੌਸੀ ਜੋ ਕਿ ਬਟਾਰਾ ਦੇ ਵਿਧਾਇਕ ਨੇ WhatsApp ਜਿੱਥੇ ਵੀ ਗਈ ਨੇ ਉੱਥੇ ਹਮੇਸ਼ਾ ਜਿੱਥੀ ਹਾਸਲ ਕੀਤੀ ਹੈ ਮੈਂ ਕਹਾਂ ਕਿ ਉਸੇ ਇਸ਼ਾਰੀ ਕੌਸੀ ਦੇ ਨਾਲ ਹਮੇਸ਼ਾ ਰਹਿੰਦੇ ਆ ਉਹਨਾਂ ਦੇ ਨਾਲ ਵੈਕ ਤੇ ਲੋਕਾਂ ਦੇ ਵਿੱਚ ਉਫਿਰਦੇ ਆ ਤਾਂ ਆਮ ਆਦਮੀ ਪਾਰਟੀ ਨੇ ਕੰਮ ਦੇ ਆਧਾਰ ਤੇ ਵੋਟਾਂ ਮੰਗੀਆਂ ਨਹੀਂ ਤੇ ਪੰਥਕ ਹਲਕਾ ਜੋ ਕਿ ਲੋਕ ਕਹਿੰਦੇ ਸਨ ਉਹਨਾਂ ਨੂੰ ਇਹ ਵੀ ਗਲਤ ਸਾਬਤ ਹੋ ਗਈ ਹੈ ਕਿ ਲੋਕ ਕੰਮ ਦੇ ਆਧਾਰ ਤੇ ਵੋਟਾਂ ਪਾਉਂਦੇ ਨੇ ਨਾ ਕਿ ਕਿਸੇ ਧਾਰਮਿਕ ਪੱਖ ਦੇ ਦੇਖੋ ਇਹ ਅੱਜ ਦਾ ਬੜਾ ਭਾਗਾ ਵਾਲਾ ਦਿਨ ਹੈ ਔਰ ਬੜਾ ਖੁਸ਼ੀ ਵਾਲਾ ਦਿਨ ਹੈ ਕੋਈ ਇਤਿਹਾਸ ਦੇ ਸੁਨੇਹਰੀ ਅਖਰਾ지에 ਵੀ ਲਿਖਿਆ ਗਿਆ ਕਿ ਪੰਜਾਬ ਦੇ ਵਿੱਚ ਜਿਹੜਾ ਸੈਮੀਫਾਈਨਲ ਜਿਹੜੇ ਕਾਂਗਰਸ ਜਿਹੜੇ ਕਾਲੀ ਦਲ ਮੋਚਾ ਚੁਗ ਚੁਗ ਕਹਿੰਦੇ ਕਿ ਸੈਮੀਫਾਈਨਲ ਵਿੱਚ ਵੇਖਾਂਗੇ ਤੇ ਅੱਜ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਨਾਰਾ ਲਾ ਕੇ ਦੇ ਦੱਸਤਾ ਕਿ ਸੈਮੀਫਾਈਨਲ ਵੀ ਆਮ ਆਦਮੀ ਪਾਰਟੀ ਆ ਤੇ ਫਾਈਨਲ ਵੀ ਮਾਝਾ ਦੇ ਸੀਐਮ ਸਾਹਿਬ ਭਗਤ ਮਾਝੇ ਦੇ ਚੱਲਿਆ ਸਰ ਮਥੇ ਗਲਕਾ ਪਰ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੰਮ ਦੇਖੇ ਆਮ ਆਦਮੀ ਪਾਰਟੀ ਦੇ ਜੋ ਐਮਐਲਏ ਸਾਹਿਬ ਜੋ ਸਾਡੇ ਸੀਐਮ ਸਾਹਿਬ ਉਹ ਖਾਸ ਤੌਰ ਤੇ ਜੋ ਸਾਡੇ ਮਾਝਾ ਅਮਰ ਸਿੰਘ ਸ਼ੈਰੀਕਰਸੀ ਜੋ ਉਹ ਅਜੇ ਅਟੁੱਟ ਮੋਹਤ ਨਹੀਂ ਉਥੇ ਉਸੇ ਮਿਹਨਤ ਨੂੰ ਸਲਾਮ ਹੈ ਕਿ ਅਸੀਂ 3 ਹਫਤੇ ਉੱਥੇ ਲਾ ਕੇ ਆਏ ਔਰ ਮਾਨਜੋਗ ਰਾਮਲੇ ਸਾਹਿਬ ਸਵੇਰੇ 7 ਵਜੇ ਉੱਟਕੇ ਪਲੇ ਲੋਕਾਂ ਨੂੰ ਮਿਲਣੇ ਸੀਗੇ ਆ 8:30 9 ਵਜੇ ਦਾ ਤਰੰਤਾਂ ਨੂੰ ਪਹੁੰਚ ਦਿੰਗੇ ਉਸ ਤੋਂ ਬਾਅਦ ਸਾਰਾ ਦਿਨ ਉੱਥੇ ਬਿਤਾ ਕੇ ਰਾਤੀ 11 ਵਜੇ ਘਰ ਪਰਤਣਾ ਔਰ ਡੇਲੀ ਸ਼ਡਿਊਲ ਦਾ ਇੱਕ ਮਿੰਟ ਉੱਤੇ ਸੀਗਾ ਔਰ ਇਹ ਚੀਜ਼ ਦਾ ਬੜਾ ਮਾਣ ਮਹਿਸੂਸ ਹੁੰਦਾ ਕਿ ਬਟਾਲਾ ਵਾਸੀਓ ਕੇ ਤੁਸੀਂ ਇੱਕ ਆਮ ਜਿਹੇ ਘਰ ਦੇ ਨੌਜਵਾਨ ਨੂੰ ਐਮਐਲਏ ਬਣਾਇਆ ਤੇ ਅੱਜ ਉਹ ਐਮਐਲਏ ਪੂਰੇ ਪੰਜਾਬ ਦੇ ਵਿੱਚ ਗੱਜਰ ਹੈ ਪੂਰੇ ਪੰਜਾਬ ਦੇ ਵਿੱਚ ਬਟਾਲੇ ਸ਼ਹਿਰ ਦਾ ਨਾਮ ਰੌਸ਼ਨ ਕਰ ਰਿਹਾ ਕਿਉਂ ਕਿਉਂਕਿ ਜਿੱਥੇ ਵੀ ਡਿਊਟੀ ਲੱਗੀ ਆਣਾ ਦੀ ਮਾਜੋਕ ਸੀਐਮ ਸਾਹਿਬ ਭਗਵਤ ਮਾਨ ਜੀ ਕੇਜਵਲ ਸਾਹਿਬ ਨੇ ਜਿੱਥੇ ਵੀ ਡਿਊਟੀ ਲਾਈ ਆ ਚਾਹੋ ਜਲੰਧਰ ਸੀਗਾ ਚਾਹੋ ਉਹ ਪਿਆਰੇ ਸੀਗਾ ਚਾਹੋ ਸਾਡਾ ਡੇਰਾਪਾਪਾ ਨਾਂ ਸੀਗਾ ਜਿੱਥੇ ਵੀ ਕਿਉਂਕਿ ਆ ਲਾਈ ਆ ਉਹਨੇ ਪੱਤਰਾ ਜਾਰੀ ਕਰਕੇ ਸੀਐਮ ਸਾਹਿਬ ਦੀ ਝੋਲੀ 'ਚ ਪਾਇਆ ਹੋਰ ਇਹਦੀ ਗੱਲ ਕੀਤੀ ਜਾਵੇ ਚਿੱਤਰੇ ਆਈ ਵੀ ਬੜੀ ਵੱਡੀਆਂ ਦੇਖੋ ਜੀ ਇਹ ਲੀਡ ਇਤਿਹਾਸਿਕ ਲੀਡ ਆ ਕਿ 12000 ਤੇ ਕੰਨ ਵੀ ਵੋਟਰਾਂ ਦਾ ਲੀਡ ਲੈ ਕੇ ਜਿੱਤੇ ਨੇ ਔਰ ਇਹ ਮਾਣੀ ਰੋਟੀ ਗੱਲ ਨਹੀਂ ਹੈ ਕਿ ਅਸੀਂ ਕਾਲੀ ਗੱਲ ਦੇ ਦੋ ਤਰਹੰਦਰ ਲੀਡਰ ਹੋਣ ਕਾਂਗਰਸ ਪਾਰਟੀ ਜਿਹੜਾ ਇਹ ਵਿਚਾਰੀ ਪਿੱਛੇ ਗਈ ਉਹਨਾਂ ਨੇ ਚਲੋ ਕਾਫੀ ਧੋੜ ਲਾ ਲੋਕਾਂ ਨੇ ਪਰ ਉਹ ਸਾਡੇ ਬ੍ਰਿੰਗ ਸਾਹਿਬ ਨੇ ਬੜਾ ਅੱਛਾ ਬਿਆਨ ਦਿੱਤਾ ਜਿੱਦੇ ਕਰਕੇ ਵੀ ਉਹ ਲੋਕਾਂ ਨੇ ਬੜਾ ਫਤਵਾ ਦੇ ਤਾ ਉਹਨੂੰ ਇਹੀ ਹਾਲ ਮੈਂ ਇਹ ਨਹੀਂ ਕਹਿੰਦਾ ਕਿ ਹਾਂ ਵੀ ਪਾਰਟੀਆਂ ਦਾ ਇਹੀ ਹਾਲ ਰਵਿਆਤੀ ਲੀਡਰਾਂ ਦਾ ਹੋਣਾ 27 ਦੇ ਵਿੱਚ ਜਿਹੜੇ ਭੰਦੀ ਪ੍ਰਚਾਰ ਕਰਦੇ ਨੇ ਕਿਉਂਕਿ ਅਸੀਂ ਉਹ ਉਹ ਲੋਗਿਆ ਸਾਡੀ ਉਹ ਪਾਰਟੀ ਆ ਜਿਹੜੇ ਕੰਮ ਦੇ ਨਾਂ ਤੇ ਵੋਟ ਮੰਗਦੀ ਐ ਚੰਮ ਦੇ ਨਾਂ ਤੇ ਵੋਟ ਨਹੀਂ ਮੰਗਦੀ ਅਸੀਂ ਕੰਮ ਕਰਕੇ ਦਿਖਾਇਆ ਲੋਕਾਂ ਨੂੰ ਇਹ ਲਾਰੇ ਚ ਨਹੀਂ ਰੱਖਿਆ ਕਿਦਾਂ ਦੀ ਨਿੰਦ ਰਹੀ ਕਿਦਾਂ ਦਾ ਨਤੀਜਾ ਇਸ ਸਾਰੀ ਦੀ ਸਾਰੀ ਸਰਦਾਰ ਰਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਟੀਮ ਜਿਨ੍ਹਾਂ ਨੇ ਦਿਨ ਰਾਤ ਉਥੇ ਕੀਤਾ ਉਹਨਾਂ ਦੇ ਇੱਕ ਇਸ਼ਾਰੇ ਤੇ ਸਵੇਰੇ ਉਥੇ ਜਾਂਦੇ ਸੀ ਸ਼ਾਮ ਨੂੰ ਆ ਜਾਂਦੇ ਸੀ ਉਹਨਾਂ ਦੀ ਅੰਤ ਤੱਕ ਮਿਹਨਤ ਸਦਕਾ ਤੇ ਭਗਵੰਤ ਮਾਨ ਜੀ ਦੇ ਕੀਤੇ ਕੰਮ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਤੇ ਤਰਨ ਤਰਨ ਦੇ ਲੋਕਾਂ ਨੇ ਮੋਹਰ ਲਾ ਕੇ 12000 ਦੀ ਲੀਡ ਨਾਲ ਉਥੇ ਜਿਤਾ ਕੇ ਆਮ ਆਦਮੀ ਪਾਰਟੀ ਦੇ ਹੱਕ ਜੇ ਇੱਕ ਵਾਰ ਫਿਰ ਫਤਵਾ ਦੇਣਾ ਕਿ ਕਿਹਦੇ ਜਿਹੜੀ ਲੀਡ ਹੈ ਲੀਡ ਬਹੁਤ ਵਧੀਆ ਲੀਡ ਆਈ ਆ ਔਰ ਜਿਹੜੀ ਜਿਮਨੀ ਜ਼ੋਨ ਦੇ ਵਿੱਚ ਇੰਨੀ ਵੱਡੀ ਲੀਡ ਆਣੀ ਬਹੁਤ ਵਧੀਆ ਕਿਉਂਕਿ ਸਾਰੇ ਕਹਿੰਦੇ ਸੀ ਪੰਥਕ ਹਲਕਾ ਪੰਥਕ ਢਲਕਾ ਪਰ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਭਰੋਸਾ ਜਤਾਇਆ ਔਰ ਉਹਨਾਂ ਦੇ ਕੰਮਾਂ ਤੇ ਮੋਹਰ ਲਾਈ ਆ ਸਾਡੇ એનਰਜੈਟਿਕ ਐਮ ਐਲ ਏ ਸਰਦਾਰ ਅਮਨ ਸ਼ਰਿ ਸੈਰੀ ਕਲਸੀ ਜਿੱਥੇ-ਜਿੱਥੇ ਵੀ ਗਏ ਨੇ ਇਲੈਕਸ਼ਨ ਪਾਈ ਇਲੈਕਸ਼ਨ ਦੇ ਜਿੱਤਾਂ ਨੇ ਉਹਨਾਂ ਦੇ ਕਦਮ ਚੁੰਮੇ ਨੇ ਔਰ ਉਹਨਾਂ ਦੇ ਕਰਕੇ ਹੀ ਅੱਜ ਉਹਨਾਂ ਦੀ ਟੀਮ ਨੇ ਮਿਹਨਤ ਕਰਕੇ ਇਸ ਲੀਡ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਦਿੱਤਾ